ਸੰਤ ਸਮਾਜ ਵਲੋਂ ਅੱਜ ਪੰਜਾਬ ਬੰਦ ਦੇ ਸੱਦੇ ਤੇ ਬਾਜ਼ਾਰ ਬੰਦ ਕਰਵਾਏ ਗਏ ਤੇ ਦੂਸਰੇ ਪਾਸੇ ਭਾਜਪਾ ਵਲੋਂ ਸਾਧੂ ਸਿੰਘ ਧਰਮਸੋਤ ਵਲੋਂ ਵਿਦਿਆਰਥੀਆਂ ਦੇ ਵਜ਼ੀਫੇ ਘੁਟਾਲੇ ਨੂੰ ਲੈ ਕੇ ਹਾਈਵੇ ਜਾਮ ਕੀਤਾ ਗਿਆ। ਭਾਜਪਾ ਦੇ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਵਲੋਂ ਸੰਤ ਸਮਾਜ ਦੇ ਸੱਦੇ ਤੇ ਜਾਮ ਲਾਇਆ ਗਿਆ। ਸਥਿਤੀ ਉਸ ਸਮੇਂ ਨਾਜ਼ੁਕ ਬਣ ਗਈ ਜਦੋਂ ਕੁਝ ਕਿਸਾਨ ਜਥੇਬੰਦੀਆਂ ਦੇ ਪ੍ਰਤੀਨਿਧਾਂ ਵਲੋਂ ਮੋਟਰਸਾਈਕਲਾਂ ਤੇ ਆ ਕੇ ਸਾਂਪਲਾ, ਭਾਜਪਾ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਇਸ ਮੌਕੇ ਪੁਲਿਸ ਵਲੋਂ ਇਸ ਸਥਿਤੀ ਨੂੰ ਬਹੁਤ ਮੁਸ਼ਕਲ ਨਾਲ ਕੰਟਰੋਲ ਕੀਤਾ ਗਿਆ। ਸਾਂਪਲਾ ਵਲੋਂ ਇਸ ਮੌਕੇ ਮਾਈਕ ਤੇ ਕਿਹਾ ਗਿਆ ਕਿ ਉਹ ਸੰਤ ਸਮਾਜ ਦੇ ਸੱਦੇ ਤੇ ਜਾਮ ਲਗਾਇਆ ਹੈ ਤੇ ਅਗਾਂਹ ਤੋਂ ਵੀ ਉਹ ਸੰਤ ਸਮਾਜ ਦੇ ਸੱਦੇ ਤੇ ਹਰ ਸੰਘਰਸ਼ ਵਿੱਚ ਸ਼ਾਮਲ ਹੋਣਗੇ।
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਚੋਰਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਚੋਰਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਚੋਰਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ।
ਦਲਿਤ ਵਿਦਿਆਰਥੀਆਂ ਦਾ ਜੋ ਘੁਟਾਲਾ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਨੇ ਕੀਤਾ ਹੈ, ਜੋ ਕਿ ਲਗਭਗ 64 ਕਰੋੜ ਦਾ ਘੁਟਾਲਾ ਹੈ, ਔਰ ਜੋ ਬੱਚਿਆਂ ਦਾ ਉਸਨੇ ਹੱਕ ਮਾਰਿਆ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਉਸ ਦੀ ਬਹੁਤ ਵੱਡੀ ਮੰਗ ਕੀਤੀ ਗਈ ਕਿ ਇਸ ਦੀ ਜਾਂਚ ਕਰਾਈ ਜਾਵੇ ਔਰ ਕੈਪਟਨ ਸਰਕਾਰ ਨੇ ਉਸ ਦੀ ਜਾਂਚ ਕਰਾ ਕੇ ਉਸ ਨੂੰ ਕਲੀਨ ਚਿੱਟ ਦੇ ਦਿੱਤੀ ਕਿ ਕੋਈ ਘੁਟਾਲਾ ਨਹੀਂ ਹੋਇਆ।
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਚੋਰਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਚੋਰਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਚੋਰਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ।
ਤੁਸੀਂ ਦੇਖਦੇ ਆਪਾਂ ਮਤਲਬ ਆਪਾਂ ਸ਼ਹਿਰ ਬੰਦ ਕਰਨ ਦੀ ਕਾਲਿੰਗ ਕੀਤੀ ਸੀਗੀ, ਜਿਹੜਾ ਪੰਜਾਬ ਬੰਦ ਪੂਰਾ ਆਪਣਾ ਵਾਲਮੀਕ ਸਭਾ ਵੱਲੋਂ ਹੋ ਰਿਹਾ ਵਾ ਤੇ ਵਾਲਮੀਕ ਜਥੇਬੰਦੀ ਜਿੰਨੇ ਵੀ ਆ ਤੇ ਸਮੂਹ ਆਪਣੇ ਭਾਈਚਾਰਾ ਹੋਰ ਜਿਹੜਾ ਇਕੱਠਾ ਹੋਇਆ, ਅੱਜ ਸ਼ਹਿਰ ਬੰਦ ਕਰਾ ਰਹੇ ਸਾਰੇ ਮਿਲ ਕੇ, ਪੰਜਾਬ ਬੰਦ ਪੂਰਾ ਕਰਨਾ ਵਾ। ਤੁਸੀਂ ਦੇਖ ਰਹੇ ਆ ਜਿਹੜਾ ਆਵਾਜਾਈ ਅੱਜ ਨਹੀਂ ਬੰਦ ਹੋਈ ਸੀਗੀ ਤੇ ਇਸ ਕਰਕੇ ਆਪਾਂ ਇੱਥੇ ਚੱਕਾ ਜਾਮ ਕੀਤਾ ਵਾ। ਤੇ ਇਸ ਮਤਲਬ ਸਾਰਿਆਂ ਨੂੰ ਆਪਾਂ ਅਗਾਹ ਕਰ ਰਹੇ ਹਾਂ ਕਿ ਅੱਜ ਚੱਕਾ ਜਾਮ ਵੀ ਸੀਗਾ, ਆਪਾਂ ਆਵਾਜਾਈ ਵੀ ਤੇ ਵੀ ਰੋਕ ਲਾਈ ਪਈ ਸੀਗੀ ਦੁਕਾਨਾਂ ਬੰਦ ਦੇ ਤੌਰ ਤੇ। ਤੇ ਸਮਰਥਨ ਵਧੀਆ ਮਿਲ ਰਿਹਾ ਸਭ ਨਾਲ, ਆਪਾਂ ਬੜੇ ਪਿਆਰ ਨਾਲ ਚੱਲ ਰਹੇ ਹਾਂ। ਪਰ ਆਪਾਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਕਿ ਸ਼ਰਮ ਵਾਲੀ ਗੱਲ ਆ ਯੂਪੀ ਸਰਕਾਰ ਲਈ, ਬੀਜੇਪੀ ਸਰਕਾਰ ਲਈ, ਜਿਹਦੇ ਤੇ ਕੁੜੀ ਨਾਲ ਇੱਕ ਮੀਨਾਕਸ਼ੀ ਵਾਲਮੀਕੀ ਨਾਲ ਕੰਮ ਹੋਇਆ ਵਾ, ਮਨੀਸ਼ਾ ਵਾਲਮੀਕੀ ਸੌਰੀ, ਜਿਹਨਾਂ ਕੰਮ ਹੋਇਆ ਵਾ, ਇਹ ਕਾਂਡ ਹੋਇਆ ਵਾ। ਯੂਪੀ ਸਰਕਾਰ ਮਿਲ ਕੇ ਇੱਕ ਸਾਰੀ ਸਾਈ ਰਸ਼ ਕੇ 2 ਵਜੇ ਰਾਤ ਨੂੰ ਬੋਡੀ ਨੂੰ ਚਲਾ ਰਹੇ ਆ। ਉੱਤੋਂ ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੈਗੀ ਆ। ਸਿਰਫ ਇੱਕ ਸਰਕਾਰੀ ਅਫਸਰ ਨੂੰ ਸਸਪੈਂਡ ਕਰਤਾ, ਸਾਰਾ ਠੋਕਤਾ, ਸਰਕਾਰੀ ਬੰਦੇ ਨੇ ਠੋਕਤਾ ਵਾ, ਕੰਮ ਖੁਦ ਦਾ ਵਾ, ਨਾਮ ਕਿਹੜਾ ਲਾਤਾ, ਸਰਕਾਰੀ ਬੰਦੇ ਦਾ ਨਾਮ ਲਾਤਾ ਵਾ। ਹੁਣ ਚਲੋ ਗੁਨੇਗਾਰ ਤਾਂ ਉਹ ਵੀ ਸੀਗੇ, ਸਸਪੈਂਡ ਹੋਏ ਆ, ਪਰ ਸਾਨੂੰ ਪੂਰੀ ਸੁਣਵਾਈ ਚਾਹੀਦੀ ਇਸ ਚੀਜ਼ ਉੱਤੇ। ਤੁਸੀਂ ਦੇਖ ਰਹੇ ਆ ਕਿ ਮਤਲਬ ਅੱਜ ਮਤਲਬ ਆਪਣਾ ਯੂਪੀ ਸਰਕਾਰ ਇੰਨਾ ਡਿੱਗ ਚੁੱਕੀ ਆ, ਉਹਨਾਂ ਨੇ ਸਾਰੇ ਹਥਰਸ ਜਾਣ ਦਾ ਰਸਤਾ ਜਿਹੜਾ ਬੰਦ ਕਰਤਾ ਵਿਆ, ਪੀੜਤ ਪਰਿਵਾਰ ਤੱਕ ਕਿਸੇ ਨੂੰ ਮਿਲਣ ਦੇ ਰਹੇ ਆ। ਤੇ ਉਸ ਚੀਜ਼ ਸਾਨੂੰ ਸੁਣਵਾਈ ਚਾਹੀਦੀ ਹੈ ਕਿ ਆਪਾਂ ਤਾਂ ਸੈਂਟਰ ਗਵਰਨਮੈਂਟ ਕੋਲ ਆਵਾਜ਼ ਜਾਵੇ। ਤਾਂ ਮੈਂ ਇਸ ਬੇਨਤੀ ਕਰਦਾ ਕਿ ਸਾਰਿਆਂ ਨੂੰ ਸਾਡੇ ਨਾਲ ਰਲ ਮਿਲ ਕੇ ਸਭ ਚਲੋ, ਕਿ ਇਹ ਇਕੱਲੀ ਇੱਕ ਮਨੀਸ਼ਾ ਵਾਲਮੀਕੀ ਦਾ ਕੰਮ ਨਹੀਂ ਆ। ਇਹ ਸੋਚੋ ਕਿ ਇੱਕ ਭਾਰਤ ਦੀ ਕੁੜੀ ਦਾ ਸੀਗਾ ਇਹ ਜਿਹੜਾ ਕੰਮ ਹੋਇਆ ਵਾ, ਤੇ ਅੱਜ ਕਿਸੇ ਨਾਲ ਹੋਇਆ ਵਾ, ਕੱਲ੍ਹ ਨੂੰ ਕਿਸੇ ਨਾਲ ਵਾਪਰ ਸਕਦਾ ਵਾ। ਇਹ ਕੋਈ ਰਾਜਨੀਤੀ ਨਹੀਂ ਆ। ਰਾਜਨੀਤੀ ਤੋਂ ਉੱਠ ਕੇ ਸਾਰੇ ਆਪਾਂ, ਮੈਂ ਕਹਿੰਦਾ ਮੁੱਦੇ ਉੱਠੋ ਇੱਥੋਂ, ਚਾਹੇ ਬੀਜੇਪੀ ਪੰਜਾਬ ਸਰਕਾਰ ਬੀਜੇਪੀ ਆ, ਚਾਹੇ ਕੋਈ ਹੋਰ ਸਰਕਾਰਾਂ ਵਾ, ਸਭ ਨੂੰ ਮਿਲ ਕੇ ਵਿਰੋਧ ਕਰਨਾ ਚਾਹੀਦਾ ਇਸ ਚੀਜ਼ ਦਾ। ਯੂਪੀ ਸਰਕਾਰ ਦਾ, ਸੈਂਟਰ ਗਵਰਨਮੈਂਟ ਕੋਲ ਆਵਾਜ਼ ਜਾਵੇ, ਬੀਜੇਪੀ ਖੁਦ ਇੱਥੇ ਆਵੇ, ਜਿਹੜੀ ਬੀਜੇਪੀ ਪੰਜਾਬ ਸਰਕਾਰ ਆ ਉਹ ਖੁਦ ਚਲੇ ਨਾਲ ਸਾਡੇ, ਇਹ ਆਵਾਜ਼ ਸਾਡੀ ਗੂੰਜ ਦਿੱਲੀ ਤੱਕ ਪਹੁੰਚੇ। ਇੰਨਾ ਹੀ ਕਹਿੰਦਾ ਆ। ਜੈ ਵਾਲਮੀਕੀ।
ਬੱਚਿਆਂ ਦਾ ਵਜ਼ੀਫਾ ਵਾਪਸ ਕਰੋ। ਕਾਂਗਰਸ ਪਾਰਟੀ ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। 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 ਬੀਜੇਪੀ ਸਰਕਾਰ।
ਸੰਤ ਸਮਾਜ ਔਰ ਦਲਿਤ ਸਮਾਜ ਦੇ ਸੰਗਠਨਾਂ ਵੱਲੋਂ ਜਿਹੜਾ ਧਰਮ ਸਿੰਘ ਸੋਧ ਨੂੰ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਦੇ ਨਾਲ ਕੀਤੇ ਉਹ ਘੁਟਾਲੇ ਔਰ ਉਸ ਤੋਂ ਬਾਅਦ ਉਹਨੂੰ ਘੁਟਾਲੇ ਦੇ ਵਿੱਚ ਉਹਨੂੰ ਕਲੀਨ ਚਿੱਟ ਦੇਣ ਦਾ ਜਿਹੜਾ ਪੰਜਾਬ ਸਰਕਾਰ ਨੇ ਕੰਮ ਕੀਤਾ, ਉਹਦੇ ਖਿਲਾਫ 'ਚ ਸੰਤ ਸਮਾਜ ਔਰ ਅਨੁਸੂਚਿਤ ਜਾਤੀ ਦੇ ਸੰਗਠਨਾਂ ਨੇ ਅੱਜ ਇੱਕ ਰੋਸ ਵਜੋਂ 2 ਘੰਟੇ ਦਾ 11 ਤੋਂ 1 ਵਜੇ ਤੱਕ ਦਾ ਸਾਰੇ ਹਾਈਵੇ ਜਾਮ ਕਰਨ ਦੀ ਜਿਹੜੀ ਕਿਹਾ ਸੀ ਔਰ ਉਹਦੇ 'ਚ ਅਸੀਂ ਸਾਰਿਆਂ ਨੇ ਉਹਨਾਂ ਨੂੰ ਸਮਰਥਨ ਦਿੱਤਾ ਔਰ ਉਹਨਾਂ ਦੇ ਆਹਵਾਨ ਦੇ ਉੱਤੇ ਹੀ ਅੱਜ 1 ਵਜੇ ਤੱਕ ਇਹ ਜਿਹੜਾ ਇੱਥੇ ਬੰਦ ਰੱਖਿਆ ਗਿਆ। ਔਰ ਇਹ ਕੈਪਟਨ ਅਮਰਿੰਦਰ ਸਰਕਾਰ ਨੂੰ ਇਹ ਉਹਦੇ ਕੰਨ ਖੋਲ੍ਹਣ ਦੇ ਲਈ ਆ। ਅਗਰ ਨਹੀਂ ਖੁੱਲਣਗੇ ਤਾਂ ਜੋ ਵੀ ਦਲਿਤ ਸਮਾਜ ਦੇ ਸੰਗਠਨ ਔਰ ਸੰਤ ਸਮਾਜ ਜੋ ਕਹੇਗਾ, ਅਸੀਂ ਉਹਦੇ ਤੇ ਇਨ ਬਿਨ ਜਿਹੜਾ ਪਹਿਰਾ ਦਿੰਦੇ ਹੋਏ ਦਲਿਤ ਸਮਾਜ ਦੇ ਹਿੱਤਾਂ ਦੇ ਲਈ ਲੜਾਈ ਲੜਾਂਗੇ।
ਹਾਂਜੀ ਸਰ।
ਅੱਜ ਪੰਜਾਬ ਭਰ ਦੇ ਵਿੱਚ ਸੰਤ ਸਮਾਜ ਦੇ ਵੱਲੋਂ ਕੈਪਟਨ ਸਰਕਾਰ ਵੱਲੋਂ ਉਹਨਾਂ ਦੇ ਜਿਹੜਾ ਘੁਟਾਲੇਬਾਜ਼ ਮੰਤਰੀ ਸਾਧੂ ਸਿੰਘ ਧਰਮਸੋਤ, ਜਿਹਨੇ ਦਲਿਤ ਸਮਾਜ ਦੇ ਬੱਚਿਆਂ ਦੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੈਸਾ ਖਾ ਗਿਆ ਸੀ, ਉਸ ਮਾਮਲੇ ਦੇ ਵਿੱਚ ਕਲੀਨ ਚਿੱਟ ਦੇ ਦਿੱਤੀ। ਪੰਜਾਬ ਦੀ ਜਨਤਾ ਦੇ ਨਾਲ ਨਾਲ ਪੰਜਾਬ ਦਾ ਸੰਤ ਸਮਾਜ ਵੀ ਅੱਜ ਬੜਾ ਆਹਤ ਹੈ।
ਸੋ ਸੰਤ ਸਮਾਜ ਦੀ ਇੱਕ ਅਪੀਲ ਦੇ ਉੱਤੇ, ਉਹਨਾਂ ਦੀ ਇੱਕ ਆਹਵਾਨ ਦੇ ਉੱਤੇ ਅੱਜ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਕਾਂਗਰਸ ਸਰਕਾਰ ਦੇ ਖਿਲਾਫ 2 ਘੰਟੇ ਦੇ ਲਈ। ਉਸੇ ਕੜੀ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਵੀ ਸੰਤ ਮਹਾਂਪੁਰਖਾਂ ਨੇ ਇਹ ਮੋਰਚਾ ਸਾਂਭਿਆ। ਹੁਸ਼ਿਆਰਪੁਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਇਹ ਧਰਨਾ ਲਗਾਇਆ ਗਿਆ ਹੈ। ਇੱਥੇ ਸੰਤ ਗੁਰਮੇਲ ਜੀ, ਸੰਤ ਹਰੀਸ਼ਦਾਸ ਜੀ ਮਹਾਰਾਜ ਇਹ ਸਭ ਇਸ ਧਰਨੇ ਦੀ ਅਗਵਾਈ ਕਰ ਰਹੇ ਆ। ਉਹ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਕੱਲ ਹੀ ਆਪਣੇ ਕਾਰਜਕਰਤਾਵਾਂ ਨੂੰ ਕਹਿ ਦਿੱਤਾ ਸੀ ਕਿ ਜਿੱਥੇ ਜਿੱਥੇ ਸੰਤ ਸਮਾਜ ਧਰਨੇ ਤੇ ਬੈਠੇਗਾ, ਉੱਥੇ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਉਹਨਾਂ ਨੂੰ ਸਮਰਥਨ ਕਰਨਗੇ। ਔਰ ਭਾਰਤੀ ਜਨਤਾ ਪਾਰਟੀ ਦੇ ਐਸਸੀ ਮੋਰਚਾ ਵੱਲੋਂ ਅਨਿਲ ਹੰਸ ਜੀ, ਚਿੰਟੂ ਹੰਸ ਜੀ, ਜਸਵੀਰ ਜੀ, ਇਹ ਸਭ ਲੋਕ ਇੱਥੇ ਇਸ ਅਗਵਾਈ ਦੇ ਵਿੱਚ ਅਸੀਂ ਲੋਕ ਇੱਥੇ ਧਰਨੇ 'ਚ ਸ਼ਾਮਿਲ ਹੋਏ ਹਾਂ ਔਰ ਮੰਗ ਕਰਦੇ ਹਾਂ ਕਿ ਕਲੀਨ ਚਿੱਟ ਦੇ ਕੇ ਮੂੰਹ ਫੇਰਨ ਵਾਲਾ ਕੰਮ ਨਾ ਕਰੇ ਕੈਪਟਨ ਸਰਕਾਰ। ਸਾਡੇ ਸਭ ਲੋਕਾਂ ਦੀ ਇੱਕੋ ਹੀ ਡਿਮਾਂਡ ਹੈ, ਇੱਕੋ ਹੀ ਮੰਗ ਹੈ ਕੈਪਟਨ ਸਰਕਾਰ ਤੋਂ ਕਿ ਇਸ ਮਾਮਲੇ ਦੇ ਵਿੱਚ ਨਿਸ਼ਪਕਸ਼ ਤਰੀਕੇ ਦੇ ਨਾਲ ਸੀਬੀਆਈ ਜਾਂਚ ਹੋਵੇ, ਤਾਂ ਜੋ ਅਸਲ ਸੱਚ ਹੈ ਸਾਰੀ ਜਨਤਾ ਦੇ ਸਾਹਮਣੇ ਆ ਸਕੇ। ਔਰ ਕਲੀਨ ਚਿੱਟ ਦੇ ਨਾਲ ਕੰਮ ਚੱਲਣ ਵਾਲਾ ਨਹੀਂ ਆ, ਕਿਉਂਕਿ ਸਾਨੂੰ ਪਤਾ ਸੀਗਾ ਕਿ ਜਿਸ ਮਹਿਕਮੇ ਦਾ ਮੰਤਰੀ ਹੋਵੇ ਔਰ ਉਹਦੇ ਨੀਚੇ ਕੰਮ ਕਰਨ ਵਾਲੇ ਅਫਸਰਾਂ ਦੇ ਕੋਲੋਂ ਤੁਸੀਂ ਕਲੀਨ ਚਿੱਟ ਦਵਾ ਰਹੇ ਹੋ, ਇਹ ਬੜੀ ਹਾਸੋਹੀਣੀ ਗੱਲ ਆ। ਸੋ ਸੀਬੀਆਈ ਜਾਂਚ ਦੀ ਮੰਗ ਕਰਦੇ ਆ ਔਰ ਇਹ ਸੰਘਰਸ਼ ਉਦੋਂ ਤੱਕ ਸੰਤ ਸਮਾਜ ਦੇ ਆਹਵਾਨ ਤੇ ਚੱਲਦਾ ਰਹੇਗਾ ਜਦ ਤੱਕ ਕੈਪਟਨ ਸਰਕਾਰ ਆਪਣੇ ਇਸ ਦਾਗੀ ਘੁਟਾਲੇਬਾਜ਼ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਆਪਣੀ ਵਜ਼ਾਰਤ ਚੋਂ, ਆਪਣੀ ਕੈਬਨਿਟ ਚੋਂ ਬਾਹਰ ਨਹੀਂ ਕੱਢਦਾ।